ਚਾਦਰਾਂ ਵੀ ਹਿੱਲ ਗਈਆਂ ਸਾਰੀਆਂ ਨਾ, ਤਰੇੜਾਂ ਤਰੂੜਾਂ ਆ ਗਈਆਂ ਯਾਰ।
ਯਾਰ ਕੀ?
ਪਤਾ ਨਹੀਂ ਕਿੱਦਣ ਚਾਦਰਾਂ ਦਾ ਖਹਿੜਾ ਛੁੱਟੂ। ਆ ਵੇਖੀ ਹਨੇਰੀ ਦੇ ਨਾਲ ਕੀ ਹਾਲਾਤ ਬਣਿਆ ਪਿਆ, ਵੇਖੀ ਨਾ। ਉਧਰੋਂ ਉੱਡ ਕੇ ਨਾ ਕੰਡੇ ਤੇ ਆ ਇੱਥੇ ਮੰਜੇ ਤੇ ਚੜ੍ਹੇ ਪਏ, ਵੇਖੀ ਲੈ।
ਹੂੰ।
ਆ ਕੰਡਿਆਂ ਵਾਲੇ ਛਾਪੇ ਤੇ ਮੰਜੇ ਤੇ ਚੜ੍ਹੇ ਪਏ ਆ। ਮੰਜੇ ਤੇ ਬਹਿਣ ਪੈਣ ਲੱਗਿਆ ਮਾੜਾ ਧਿਆਨ ਨਾਲ ਵੇਖ ਕੇ।
ਮੰਜੇ ਦੇ ਉੱਤੇ।
ਇੱਥੇ ਨਾ ਰੱਖਦਾ ਇਹਨੂੰ। ਹੈਂ, ਇੱਥੇ ਤੰਦੂਰ ਤੇ ਪਾ ਲਾਂਗੇ। ਆ ਲੈ, ਆ ਬੱਠਲ ਬਾਲਟੀਆਂ ਵੇਖੀ ਤੇਰਾ ਕਿੱਧਰ ਗਏ। ਆ ਵੇ ਕਿੱਥੋਂ ਚੱਲ ਕੇ ਬੱਠਲ ਤੇ ਬਾਲਟੀ, ਉਹ ਬਾਲਟੀ ਕਿੱਧਰ ਉੱਡ ਕੇ ਉੱਥੋਂ ਆਈਆਂ ਨਾ ਉੱਡ ਕੇ।
ਤੇ ਹੋਰ ਉਹ ਪਈਆਂ।
ਭਾਪੇ ਦਾ ਸਮਾਨ ਜਿਹੜਾ ਉੱਥੋਂ ਉੱਡ ਕੇ ਕਿੱਥੇ ਗਈਆਂ ਚੱਲੀਆਂ।
ਕਰੇਟ ਵੀ ਉੱਥੋਂ ਹੀ ਉੱਡ ਕੇ ਆਏ।
ਹਾਂ, ਤੇ ਇੱਧਰ ਵੇਖੀ।
ਨਹੀਂ, ਹਵਾ ਤਾਂ ਇੱਧਰਲੀ ਸੀ ਤੇ ਇੱਧਰ ਕਿਵੇਂ ਆ ਗਈ?
ਆ ਵੇਖੀ ਜ਼ਰਾ, ਕਿੱਥੋਂ ਉੱਡ ਕੇ ਆਇਆ ਫੂਸ ਪਤੰਗਾ। ਬੱਠਲ ਕਿੱਥੇ ਆ? ਆ ਬੇਸਣ ਵਾਲਾ ਆਪਣਾ ਪੀਪਾ। ਹੈਂ, ਕੁਰਸੀ ਦਾ ਹਾਲ ਵੇਖ ਲੈ, ਕੁਰਸੀ ਕੀ ਬਣਾ ਦੀ। ਇੱਧਰ ਪੌੜੀ ਖੜੀ ਸੀਗੀ ਤੇ ਪੌੜੀ ਕਿਵੇਂ ਲੰਮੀ ਪਾ ਹੈਂ। ਤੇ ਕੀ ਕੀਤਾ ਕੀ ਆ? ਪੀਪਾ ਆ, ਫੜੀ ਫੜੀ ਇਹਨੂੰ, ਪੌੜੀ ਖੜੀ ਕਰੀਏ ਪਹਿਲਾਂ।
ਮੇਨ ਚੀਜ਼ ਸਾਡਾ ਬੂਹਾ ਪੱਟ।
ਤੇ ਬੂਹਾ ਸਾਡਾ ਜਿਹੜਾ ਉਹ ਤੇ ਉਹ ਪੱਟਦਾ ਨੇ ਹਨੇਰੀ ਨੇ ਗਰੀਬਾਂ ਦਾ। ਹੂੰ, ਆਹ ਤਾਂ ਹਾਲਾਤ ਬਣਾ ਤੇ ਹਨੇਰੀ ਨੇ। ਹੂੰ, ਉਧਰ ਉੱਠ ਕੇ ਉਹ ਗੰਦ ਫੂਸ ਸਾਰਾ ਇੱਥੇ ਕਿੱਧਰ ਦੀ ਕਿੱਧਰ ਹੋਇਆ ਪਿਆ। ਆ ਬੂਹੇ ਦਾ ਵੇਖ ਲਾ ਹਾਲ, ਬੂਹਾ ਟੁੱਟ ਗਿਆ ਆਪਣਾ। ਆ ਵੇਖੀ ਇੱਧਰ, ਆ ਬੂਹੇ ਦੇ ਕਬਜੇ ਕੁਬਜੇ ਪੱਟ ਤੇ ਗਰੀਬਾਂ ਨੇ ਸਾਰੇ, ਵੇਖ ਲੈ।
ਸਾਡਾ ਤਾਂ ਭਰਾਵਾ।
ਹੈਂ, ਮਸਾਂ ਅਸੀਂ ਸਪੋਟਾ ਸਪਾਟਾ ਲਾ ਕੇ ਹਨੇਰੀ ਦਾ ਬਚਾਅ ਕੀਤਾ, ਹੁਣ ਹਨੇਰੀ ਟਿਕੀ ਇੱਕ ਵਾਰੀ।
ਇੰਨੇ ਡੰਡੇ ਲਾਏ ਵਿਚਲੇ ਪਾਸੇ।
ਹੋਰ ਕੀ ਹੈ ਯਾਰ।
ਲਾ ਤੇ ਚਾਦਰਾਂ ਨੇ।
ਹੈਂ? ਚਾਦਰਾਂ ਵੀ ਹਿੱਲ ਗਈਆਂ ਸਾਰੀਆਂ ਨਾ, ਤਰੇੜਾਂ ਤਰੂੜਾਂ ਆ ਗਈਆਂ ਯਾਰ।
ਯਾਰ ਕੀ?
ਪਤਾ ਨਹੀਂ ਕਿੱਦਣ ਚਾਦਰਾਂ ਦਾ ਖਹਿੜਾ ਛੁੱਟੂ। ਆ ਪਾਣੀ ਵਾਲਾ ਘੜਾ ਵੇਖ ਲੈ ਲੈ।
ਸਾਰਾ ਅੰਦਰ।
ਸਾਰਾ ਭਰ ਗਿਆ ਤਾਂ ਪਾਣੀ ਦਾ ਘੜਾ।
ਇੱਧਰ ਵੀ।
ਚਾਦਰਾਂ ਦੇ ਵਿੱਚ ਦੀ ਰੇਤਾ।
ਤੇ ਰੇਤਾ ਆ ਵੇਖੀ ਇੱਧਰ ਨਹੀਂ, ਗੈਸ ਕੋਲੇ ਤੇ ਨਹੀਂ। ਆ ਕੀ ਆ ਵੇਖ ਲੈ ਲੈ, ਕੀ ਹਾਲ ਬਣਿਆ ਪਿਆ ਲੈ। ਹੈਂ, ਇਹ ਸਾਰਾ ਭਰ ਗਿਆ।